ਕਿ ਅਸੀਂ ਹੁਣ ਇੱਕ ਨਵਾਂ ਸਰਵੇ ਕਰਵਾਇਆ, ਉਹ ਇਸ ਬਰਸਾਤ ਤੋਂ ਸਾਡੇ ਕੰਮ ਨਹੀਂ ਆਊਗਾ, ਉਹ ਅਗਲੀ ਬਰਸਾਤ ਤੋਂ ਪਹਿਲਾਂ ਪਹਿਲਾਂ ਜਿਹੜਾ ਸਾਡਾ ਕੰਮ ਉਹ ਆ ਜਾਊਗਾ। ਉਹਦੇ ਵਿੱਚ ਨੰਬਰ ਵਨ ਤਾਂ ਇਹ ਹੈ ਕਿ ਜਿਹੜਾ ਚੰਡੀਗੜ੍ਹ ਵਾਲੇ ਪਾਸਿਓਂ ਪਾਣੀ ਮੋਹਾਲੀ ਨੂੰ ਮਾਰ ਕਰਦਾ ਹੈ, ਉਹ ਸਾਨੂੰ ਚੰਡੀਗੜ੍ਹ ਵਾਲੇ ਪਾਸੇ ਵੀ ਹੈ ਕਿ ਜੋ ਅਸੀਂ ਸਰਵੇ ਕਰਵਾਇਆ ਇਹਦੇ ਮੁਤਾਬਕ ਜੇ ਅਸੀਂ ਸਾਰਾ ਡਿਜ਼ਾਈਨ ਸ਼ਹਿਰ ਨੂੰ ਕਰ ਲਾਂਗੇ ਤੇ ਮੈਨੂੰ ਲੱਗਦਾ ਕਿ ਅੱਗੇ ਇਸ ਚੀਜ਼ ਦੀ ਦਿੱਕਤ ਨਹੀਂ ਆਊਗੀ ਔਰ ਅਗਲੇ ਸਾਲ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਅਸੀਂ ਸਾਰਾ ਜਿਹੜਾ ਕੰਮ ਉੱਥੇ ਅਸੀਂ ਵੱਡੇ ਬੋਰ ਵੀ ਕਰਨ ਜਾ ਰਹੇ ਹਾਂ ਤਾਂ ਕਿ ਜਿਹੜਾ ਉੱਥੋਂ ਦਾ ਪਾਣੀ ਹੈਗਾ, ਜਿਹੜਾ ਪਾਰਕਾਂ ਦਾ ਪਾਣੀ ਹੈ, ਉਹ ਧਰਤੀ ਵਿੱਚ ਹੀ ਜਾਵੇ, ਪਰ ਉਹ ਪਾਣੀ ਸਾਫ਼ ਹੋ ਕੇ ਜਾਵੇ, ਨਾ ਕਿ ਪੋਲਿਊਟਡ ਪਾਣੀ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹੀ ਪਾਣੀ ਜਿਹੜਾ ਹੈਗਾ ਉਹਨੇ ਅੱਗੇ ਜਾ ਕੇ ਅਸੀਂ ਪੀਣਾ ਵੀ ਹੈਗਾ।
ਦਾ ਭਰੋਸਾ ਰੋਕਿਆ ਜਾਵੇ। ਜਾਂ ਪਾਰਕ ਹੈਗੇ ਨੇ, ਉਹ ਕੰਪਲੀਟ ਕਰਾਂ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਮੇਅਰ ਸਾਹਿਬ, ਇਹ ਜਿਹੜੀ ਅ, ਬਰਸਾਤੀ ਪਾਣੀ ਦੀ ਜਿਹੜੀ ਹਰ ਵਾਰ ਸਮੱਸਿਆ ਆਉਂਦੀ ਹੈ, ਹੁਣ ਵੀ ਇੱਕ ਘੰਟੇ ਦੀ ਬਰਸਾਤ ਹੋਈ ਹੈ ਤੇ ਕਾਫੀ ਪਾਣੀ ਭਰ ਗਿਆ ਚਾਰ ਫੇਜ਼, ਪੰਜ ਫੇਜ਼ ਦੇ ਇਲਾਕੇ ਦੇ ਵਿੱਚ ਤੇ ਕੁਝ ਘਰਾਂ ਵਿੱਚ ਵੀ ਪਾਣੀ ਦਾਖਲ ਹੋਇਆ। ਇਹਦਾ ਪਰਮਾਨੈਂਟ ਸੋਲੂਸ਼ਨ ਵਾਸਤੇ ਕੀ ਕਰ ਰਹੀ ਹੈ ਜੀ ਨਗਰ ਨਿਗਮ?
ਸਰ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਅੱਜ ਕੱਲ੍ਹ ਜਿਹੜਾ ਹੁਣ ਜੋ ਬਰਸਾਤ ਵੀ ਹੁੰਦੀ ਹੈ ਨਾ, ਉਹ ਟਰੈਂਡ ਹੀ ਚੇਂਜ ਹੋ ਚੁੱਕਿਆ। ਜਿਵੇਂ ਪਹਿਲਾਂ ਬਰਸਾਤ ਹੁੰਦੀ ਸੀ, ਰਿਸ ਮਿਸ ਕੇ ਪੈਂਦੀ ਸੀ, ਕਈ ਕਈ ਦਿਨ ਦੀ ਝੜੀ ਲੱਗਦੀ ਸੀ। ਹੁਣ ਜਿਹੜੀ ਬਰਸਾਤ ਹੈ ਉਹ ਬੜੀ ਸ਼ੋਰਟ ਟਾਈਮ ਦੇ ਵਿੱਚ, ਜਿਵੇਂ ਘੰਟਾ ਦੋ ਘੰਟੇ ਬਰਸਾਤ ਹੁੰਦੀ ਆ, ਪਰ ਉਹ ਇੰਨੀ ਕੁ ਜ਼ਿਆਦਾ ਹੈਵੀ ਮਤਲਬ ਹੁੰਦਾ ਹੈ ਕਿ ਉਹ ਜਿਹੜਾ ਕੰਟਰੋਲ ਹੈ, ਜਿਹੜਾ ਸਾਡਾ ਸਿਸਟਮ ਹੈਗਾ, ਉਹ ਮਤਲਬ ਉਹਨੂੰ ਝੱਲ ਨਹੀਂ ਪਾਉਂਦਾ। ਇਸ ਕਰਕੇ ਜਿਹੜਾ ਹੈਗਾ ਮਤਲਬ ਫਲੱਡ ਵਰਗਾ ਮਾਹੌਲ ਜਿਹੜਾ ਬਣ ਜਾਂਦਾ ਹੈ।
ਜੀ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਹੁਣ ਇੱਕ ਨਵਾਂ ਸਰਵੇ ਕਰਵਾਇਆ, ਉਹ ਇਸ ਬਰਸਾਤ ਤੋਂ ਸਾਡੇ ਕੰਮ ਨਹੀਂ ਆਊਗਾ, ਉਹ ਅਗਲੀ ਬਰਸਾਤ ਤੋਂ ਪਹਿਲਾਂ ਪਹਿਲਾਂ ਜਿਹੜਾ ਸਾਡਾ ਕੰਮ ਉਹ ਆ ਜਾਊਗਾ। ਉਹਦੇ ਵਿੱਚ ਨੰਬਰ ਵਨ ਤਾਂ ਇਹ ਹੈ ਕਿ ਜਿਹੜਾ ਚੰਡੀਗੜ੍ਹ ਵਾਲੇ ਪਾਸਿਓਂ ਪਾਣੀ ਮੋਹਾਲੀ ਨੂੰ ਮਾਰ ਕਰਦਾ ਹੈ, ਉਹ ਸਾਨੂੰ ਚੰਡੀਗੜ੍ਹ ਵਾਲੇ ਪਾਸੇ ਰੋਕਿਆ ਜਾਵੇ, ਉਹਨੂੰ ਉੱਥੋਂ ਹੀ ਕਿਸੇ ਪਾਸੇ ਉਹਨੂੰ ਡਿਵਰਟ ਕਰਕੇ ਅਤੇ ਉਹਨੂੰ ਅਸੀਂ ਕਿਸੇ ਪਾਸੇ ਪਾਣੀ ਨੂੰ ਲੈ ਜਾਈਏ ਤਾਂ ਕਿ ਉਹ ਮੋਹਾਲੀ ਨੂੰ ਮਾਰ ਨਾ ਕਰੇ। ਦੂਜੇ ਪਾਸੇ ਜਿਵੇਂ ਮੋਹਾਲੀ ਦੇ ਵਿੱਚ ਹਰ ਤਰ੍ਹਾਂ ਦੀ ਹਰ ਜਗ੍ਹਾ 'ਤੇ ਸਮੱਸਿਆ, ਜਿਵੇਂ ਡੀ ਪਲੱਸ ਚੌਂਕ ਦੀ ਗੱਲ ਕਰ ਲਓ, ਫੇਸ ਚਾਰ ਬੋਗਨਵਿਲੀਆ ਪਾਰਕ ਦੇ ਕੋਲ ਜਿਹੜਾ ਪੰਜ ਫੇਸ ਵਾਲੇ ਪਾਸੇ ਨੂੰ ਮਾਰ ਪੈਂਦੀ ਆ, ਉੱਥੇ ਗੱਲ ਕਰ ਲਓ, ਆਪਣੇ ਸਿੰਘ ਸ਼ਹੀਦਾਂ ਕੋਲੇ ਗੱਲ ਕਰ ਲਓ, ਇਕਹੱਤਰ ਸੈਕਟਰ ਥ੍ਰੀ ਬੀ ਟੂ ਇਕਹੱਤਰ ਸੈਕਟਰ ਦੀ ਗੱਲ ਕਰ ਲਓ, ਫੇਸ ਗਿਆਰਾਂ ਦੀ ਗੱਲ ਕਰ ਲਓ, ਨੌ ਦਸ ਦੀ ਗੱਲ ਕਰ ਲਓ, ਮਤਲਬ ਹਰ ਪਾਸੇ ਜਿੱਥੇ ਜਿੱਥੇ ਵੀ ਸਮੱਸਿਆ ਆਉਂਦੀ ਆ ਸਾਡੇ ਪੂਰੀ ਧਿਆਨ 'ਚ ਹੈ। ਉਹ ਜਿਹੜਾ ਸਰਵੇ ਸਾਡੇ ਕੋਲ ਆਇਆ ਹੈਗਾ, ਉਹਦਾ ਦੂਜਾ ਹੱਲ ਇਹ ਹੈਗਾ ਕਿ ਤੁਸੀਂ ਜਿਹੜਾ ਤੁਹਾਡਾ ਡਰੇਨ ਸਿਸਟਮ ਹੈਗਾ ਉਹਨੂੰ ਵੱਡਾ ਕਰੋ ਅਤੇ ਅਸੀਂ ਜਿਹੜਾ ਪਾਣੀ ਦਾ ਜਿਹੜਾ ਵਹਾਅ ਉਹ ਮਤਲਬ ਜ਼ਿਆਦਾ ਉਹਦੀ ਕਪੈਸਿਟੀ ਜ਼ਿਆਦਾ ਹੋਵੇ। ਉਸ ਤੋਂ ਅਗਲਾ ਇੱਕ ਉਹਨਾਂ ਨੇ ਹੋਰ ਸਾਨੂੰ ਸੁਝਾਅ ਦਿੱਤਾ ਹੈਗਾ ਕਿ ਜਿਵੇਂ ਸਾਡੇ ਨੇੜੇ ਪਟਿਆਲੇ ਕੀ ਰੋਜ਼ ਨਦੀ ਬਲੌਂਗੀ ਨਦੀ ਆ, ਉਹਦੇ ਵਿੱਚ ਜਿਹੜਾ ਪੰਜ ਫੇਸ ਫੇਸ ਵਨ ਦਾ ਪਾਣੀ ਜਿਹੜਾ ਹੈਗਾ ਉੱਥੇ ਲੈ ਕੇ ਜਾਓ। ਜਿਹੜਾ ਉਸ ਤੋਂ ਅਗਲਾ ਅਗਲਾ ਆਪਣਾ ਇਕਹੱਤਰ ਸੈਕਟਰ ਦਾ ਥ੍ਰੀ ਬੀ ਟੂ ਦਾ ਪਾਣੀ ਹੈਗਾ, ਇਹਨੂੰ ਜਿਵੇਂ ਆਪਣਾ ਲਖਨੌਰ 'ਚ ਉਹਦੇ ਵਿੱਚ ਪਾਓ। ਉਸ ਤੋਂ ਇਲਾਵਾ ਜਿਹੜਾ ਗਿਆਰਾਂ ਫੇਸ ਵਾਲੇ ਪਾਸੇ ਪਾਣੀ ਆਉਂਦਾ, ਆਪਣੇ ਪਰਲੇ ਪਾਸੇ ਕੰਬਾਲੇ ਜੇ ਐਲ ਪੀ ਐਲ ਦੇ ਪਰਲੇ ਪਾਸੇ ਨਾਲਾ ਨਿਕਲਦਾ ਹੈਗਾ, ਉੱਧਰਲੇ ਪਾਸੇ ਪਾਣੀ ਨੂੰ ਲੈ ਕੇ ਜਾਓ। ਸੋ ਸਾਡੀ ਜਿਹੜੀ ਕੋਸ਼ਿਸ਼ ਹੈ ਅਗਲੀ ਬਰਸਾਤ ਤੋਂ ਪਹਿਲਾਂ ਪਹਿਲਾਂ ਅਸੀਂ ਉਹ ਸੌ ਪਰਸੈਂਟ ਕਰ ਲਾਂਗੇ ਅਤੇ ਜਿਹਨੂੰ ਜੋ ਅਸੀਂ ਕਰ ਸਕਦੇ ਕਾਰਪੋਰੇਸ਼ਨ ਵੱਲੋਂ, ਜਿਵੇਂ ਅਸੀਂ ਰੋਡ ਗਲੀ ਦੀ ਸਫਾਈ ਕਰਵਾਉਣੀ ਸੀ, ਅਸੀਂ ਉਹ ਕਰਵਾਈ। ਬਟ ਗੱਲ ਇਹ ਹੈ ਕਿ ਜੋ ਜਿਹੋ ਜਿਹਾ ਮਤਲਬ ਅੱਜ ਕੱਲ੍ਹ ਟਰੈਂਡ ਬਰਸਾਤ ਦਾ ਹੈਗਾ, ਉਹ ਉਹਨਾਂ ਦੀ ਕਪੈਸਿਟੀ ਉਨੀ ਨਹੀਂ ਹੈਗੀ ਅਤੇ ਜਦੋਂ ਵੀ ਮੀਂਹ ਇੰਨਾ ਜ਼ੋਰ ਨਾਲ ਪੈਂਦਾ ਤਾਂ ਉਹ ਜ਼ਿਆਦਾ ਭਰ ਜਾਂਦੇ ਨੇ ਅਤੇ ਉਹ ਜਿੱਥੇ ਪਾਣੀ ਜਿਹੜਾ ਹੜ੍ਹ ਹੜ੍ਹ ਵਰਗਾ ਮਾਹੌਲ ਬਣ ਜਾਂਦਾ ਅਤੇ ਸਾਨੂੰ ਫਿਰ ਜਿਹੜੀਆਂ ਹੈਗੀਆਂ ਅਖਬਾਰਾਂ ਦੇ ਵਿੱਚ ਖਬਰਾਂ ਛਪਦੀਆਂ ਨੇ। ਪਰ ਮੈਂ ਤੁਹਾਨੂੰ ਇਸ ਚੀਜ਼ ਦਾ ਵਾਅਦਾ ਕਰਦਾ ਔਰ ਮੈਨੂੰ ਪੂਰਾ ਭਰੋਸਾ ਵੀ ਹੈ ਕਿ ਜੋ ਅਸੀਂ ਸਰਵੇ ਕਰਵਾਇਆ, ਇਹਦੇ ਮੁਤਾਬਕ ਜੇ ਅਸੀਂ ਸਾਰਾ ਡਿਜ਼ਾਇਨ ਸ਼ਹਿਰ ਨੂੰ ਕਰ ਲਾਂਗੇ ਤਾਂ ਮੈਨੂੰ ਲੱਗਦਾ ਕਿ ਅੱਗੇ ਇਸ ਚੀਜ਼ ਦੀ ਦਿੱਕਤ ਨਹੀਂ ਆਊਗੀ ਔਰ ਅਗਲੇ ਸਾਲ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਅਸੀਂ ਸਾਰਾ ਜਿਹੜਾ ਕੰਮ ਆ ਉਹ ਕੰਪਲੀਟ ਕਰ ਲਾਂਗੇ।
ਇੱਕ ਜਿਹੜਾ ਅਹ, ਜਿਹੜੀਆਂ ਸੜਕਾਂ ਕੁਝ ਉੱਚੀਆਂ ਬਣੀਆਂ ਹੋਈਆਂ, ਏਅਰਪੋਰਟ ਰੋਡ ਉੱਚੀ ਬਣੀ ਹੋਈ ਹੈ, ਅੱਗੇ ਰਾਧਾ ਸਵਾਮੀ ਸਤਸੰਗ ਦੀ ਕੰਧ ਹੈ, ਇਹ ਵੀ ਕੁਝ ਬਲੋਕੇਜ ਜਿਹੜੀਆਂ ਹੈਗੀਆਂ, ਇਹਦੇ ਵਾਸਤੇ ਕੀ ਕਰ ਰਹੇ ਹੋ ਜੀ?
ਸਰ, ਐਕਚੁਅਲੀ ਦੇਖੋ, ਜਦੋਂ ਸੜਕਾਂ ਬਣਨੀਆਂ ਚਾਹੀਦੀ ਬਣੀਆਂ ਸੀਗੀਆਂ, ਉਦੋਂ ਜਿਵੇਂ ਕੰਧ ਵਰਗਾ ਮਾਹੌਲ ਇਹਨਾਂ ਨੇ ਪੈਦਾ ਕਰਤਾ ਕਿ ਉਹ ਕੰਧ ਬਣ ਗਈ ਅੱਗੇ, ਜੇ ਉਹਨੇ ਰੋਕ ਲਾਤੀ ਪਾਣੀ ਨੂੰ। ਹਾਲਾਂਕਿ ਜਦੋਂ ਪਾਣੀ ਦਾ ਜਿਵੇਂ ਵਹਾਅ ਹੁੰਦਾ, ਉਹਨੂੰ ਰੋਕਣਾ ਨਹੀਂ ਚਾਹੀਦਾ, ਉਹ ਜਿਵੇਂ ਜਿੱਧਰ ਨੂੰ ਜਾਂਦਾ ਜਾਣਾ ਚਾਹੀਦਾ। ਬਟ ਅਸੀਂ ਉਹਦੇ 'ਤੇ ਜਿਹੜੀ ਡਿਜ਼ਾਇਨਿੰਗ ਜਿਹੜੀ ਹੋਈ ਹੈਗੀ ਆ, ਉਹਨਾਂ ਨੇ ਕਿਹਾ ਵੀ ਜਾਂ ਤਾਂ ਇਹਨੂੰ ਨੀਚੇ ਤੋਂ ਪਾਣੀ ਨੂੰ ਕੱਢੋ ਅਤੇ ਜਾਂ ਫਿਰ ਇਹਨੂੰ ਉੱਪਰੋਂ ਪਾਣੀ ਨੂੰ ਕੱਢੋ। ਮਤਲਬ ਇਹਨੂੰ ਅਸੀਂ ਪਾਣੀ ਨੂੰ ਚੱਕ ਕੇ ਜੇ ਬਾਈ ਚਾਂਸ ਕਿਤੇ ਥੋੜ੍ਹਾ ਮਤਲਬ ਫਲੋ ਉੱਚਾ ਵੀ ਹੋਏਗਾ ਨਾ, ਤਾਂ ਅਸੀਂ ਪਿੱਛੋਂ ਪੰਪ ਲਾਵਾਂਗੇ, ਪੰਪ ਲਾ ਕੇ ਜਿਹੜਾ ਪਾਣੀ ਉਹਨੂੰ ਅਸੀਂ ਅੱਗੇ ਪਾਣੀ ਭੇਜ ਦਾਂਗੇ। ਉਸ ਤੋਂ ਅਗਲੀ ਗੱਲ ਇਹ ਹੈਗੀ ਹੈ ਕਿ ਜਿੱਥੇ ਮਤਲਬ ਜਿਹੜੇ ਸਾਡੇ ਅਸੀਂ ਬੋਰ ਕਰਨੇ ਨੇ, ਜਿੱਥੇ ਗਰੀਨ ਬੈਲਟ ਹੈਗੀਆਂ ਨੇ, ਵੱਡੀਆਂ ਵੱਡੀਆਂ ਪਾਰਕ ਹੈਗੇ ਨੇ, ਉੱਥੇ ਅਸੀਂ ਵੱਡੇ ਬੋਰ ਵੀ ਕਰਨ ਜਾ ਰਹੇ ਹਾਂ ਤਾਂ ਕਿ ਜਿਹੜਾ ਉੱਥੋਂ ਦਾ ਪਾਣੀ ਹੈਗਾ, ਜਿਹੜਾ ਪਾਰਕਾਂ ਦਾ ਪਾਣੀ ਹੈ, ਉਹ ਧਰਤੀ ਵਿੱਚ ਹੀ ਜਾਵੇ, ਪਰ ਉਹ ਪਾਣੀ ਸਾਫ਼ ਹੋ ਕੇ ਜਾਵੇ, ਨਾ ਕਿ ਪੋਲਿਊਟਡ ਪਾਣੀ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹੀ ਪਾਣੀ ਜਿਹੜਾ ਹੈਗਾ ਉਹਨੇ ਅੱਗੇ ਜਾ ਕੇ ਅਸੀਂ ਪੀਣਾ ਵੀ ਹੈਗਾ ਅਤੇ ਉਹ ਫਿਰ ਸਾਡੇ ਵਾਸਤੇ ਸਿਹਤ ਲਈ ਹਾਨੀਕਾਰਕ ਹੋਊਗਾ। ਅਸੀਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਪਾਣੀ ਜੋ ਲੀਗਲੀ ਅਸੀਂ ਪਾਣੀ ਧਰਤੀ ਵਿੱਚ ਪਾ ਸਕਦੇ ਹਾਂ, ਉਹ ਜਿਹੜਾ ਛੱਤ ਦਾ ਪਾਣੀ ਹੁੰਦਾ, ਛੱਤ ਤੋਂ ਪਾਣੀ ਆਉਂਦਾ, ਬਰਸਾਤ ਦਾ ਪਾਣੀ, ਅਸੀਂ ਉਹੀ ਪਾਣੀ ਥੱਲੇ ਪਾ ਸਕਦੇ ਹਾਂ। ਜਾਂ ਉਸ ਤੋਂ ਇਲਾਵਾ ਜਿਹੜਾ ਪਾਰਕਾਂ ਦਾ ਪਾਣੀ ਧਰਤੀ ਦੇ ਵਿੱਚ ਪਾਉਣਾ ਤਾਂ ਅਸੀਂ ਉਹਨੂੰ ਮਤਲਬ ਪਹਿਲਾਂ ਉਹਦਾ ਸਿਸਟਮ ਸੈੱਟ ਕਰਕੇ ਉਹਨੂੰ ਪਾਣੀ ਨੂੰ ਪ੍ਰੋਪਰ ਉਹਦਾ ਬੋਰਵੈੱਲ ਬਣਾ ਕੇ, ਉੱਥੇ ਸੈਂਡ ਪਾ ਕੇ, ਉੱਥੇ ਜੀਰਾ ਬਜਰੀ ਪਾ ਕੇ, ਫਿਰ ਉਹ ਪਾਣੀ ਜਿਹੜਾ ਹੈਗਾ ਉਹਨੂੰ ਅਸੀਂ ਧਰਤੀ 'ਚ ਪਾ ਸਕਦੇ ਹਾਂ।
ਤੇ ਹੁਣ ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਐਤਕੀ ਦੇ ਸੀਜ਼ਨ, ਕਿਉਂਕਿ ਹੁਣ ਬਰਸਾਤਾਂ ਸ਼ੁਰੂ ਹੋ ਗਈਆਂ, ਤੇ ਅਗਲੀ ਵਾਰ ਅ, ਜਿਹੜਾ ਹੈਗਾ ਮੋਹਾਲੀ ਦੇ ਲੋਕਾਂ ਨੂੰ ਰਾਹਤ ਮਿਲੂਗੀ ਇਹ ਤੋਂ?
ਬਿਲਕੁਲ ਜੀ, ਸੌ ਪਰਸੈਂਟ ਮੈਂ ਭਰੋਸਾ ਦਿੰਦਾ ਇਸ ਚੀਜ਼ ਦਾ ਵੀ ਅਸੀਂ ਇਸ ਵਾਰੀ ਤਿਆਰੀ ਜਿਹੜੀ ਹੈਗੀ ਆ ਸਾਡੀ ਪੂਰੀ ਸੀਗੀ, ਬਟ ਇਸ ਵਾਰੀ ਜਿਹੜੀ ਰਿਪੋਰਟਾਂ ਸਾਡੀਆਂ ਬਹੁਤ, ਕਿਉਂਕਿ ਮੋਹਾਲੀ ਦਾ ਚੰਗੀ ਤਰ੍ਹਾਂ ਦਾ ਸਰਵੇ ਕਰਵਾਇਆ, ਤਾਂ ਹੁਣ ਅਗਲੀ ਵਾਰੀ ਜਿਹੜੀ ਬਰਸਾਤ ਤੋਂ ਪਹਿਲਾਂ ਪਹਿਲਾਂ ਸਾਡਾ ਸਾਰਾ ਜਿਹੜਾ ਕੰਮ ਉਹ ਕੰਪਲੀਟ ਹੋ ਚੁੱਕਿਆ ਹੋਊਗਾ ਅਤੇ ਬਿਲਕੁਲ ਵੀ ਕਿਸੇ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਪਊਗੀ ਔਰ ਮੈਂ ਸਮਝਦਾ ਕਦੇ ਸਾਨੂੰ ਜਿਹੜੀ ਪਾਣੀ ਬਰਸਾਤ ਦੇ ਪਾਣੀ ਦੀ ਦਿੱਕਤ ਨਹੀਂ ਆਊਗੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
Preview, preview.